ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਵੈਦਰ ਅਪਡੇਟਸ ਟੁਡੇ ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਜੀ। ਅੱਜ ਸਵੇਰ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਉੱਨੀ ਜੁਲਾਈ ਦੋ ਹਜ਼ਾਰ ਚੌਵੀ ਪੰਜਾਬ ਦੇ ਵਿੱਚ ਮੌਸਮ ਦੇ ਕੀ ਹਾਲਾਤ ਦਿਖਾਈ ਦੇ ਰਹੇ ਨੇ ਜੀ, ਕਿਸ ਇਲਾਕੇ ਦੇ ਵਿੱਚ ਮੀਂਹ ਹੈ, ਗਰਮੀ ਤੋਂ ਕਦੋਂ ਰਾਹਤ ਮਿਲਦੀ ਦਿਖਾਈ ਦੇ ਰਹੀ ਹੈ ਤੇ ਕੀ ਨਵੇਂ ਅਲਰਟ ਜਾਰੀ ਹੋਏ ਨੇ ਮੌਸਮ ਵਿਭਾਗ ਵੱਲੋਂ ਤੇ ਕਿਸ ਇਲਾਕੇ ਵਿੱਚ ਮੌਸਮ ਵਿਭਾਗ ਵੱਲੋਂ ਮੀਂਹ ਦੀ ਅੱਜ ਭਵਿੱਖਬਾਣੀ ਕੀਤੀ ਗਈ ਹੈ, ਸਾਰੀ ਜਾਣਕਾਰੀ ਦੇਵਾਂਗੇ ਜੀ। ਸੈਟਲਾਈਟ ਇਮੇਜ ਦੇਖਾਂਗੇ। ਇਮੇਜ ਦੇਖਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਜ਼ਰੂਰ ਕਰਕੇ ਜਾਇਓ ਜੀ। ਤੁਸੀਂ ਦੇਖ ਸਕਦੇ ਹੋ ਫਿਲਹਾਲ ਅਗਰ ਗੱਲ ਕਰੀਏ ਤਾਂ ਬੱਦਲਵਾਈ ਸਿਸਟਮ ਫਿਲਹਾਲ ਪੰਜਾਬ ਦੇ ਵਿੱਚ ਟੁੱਟਵੇਂ ਰੂਪ ਦੇ ਵਿੱਚ ਬਣਿਆ ਹੋਇਆ ਹੈ ਤੇ ਅਗਰ ਆਪਾਂ ਅਲਰਟ ਦੀ ਗੱਲ ਕਰੀਏ ਤਾਂ ਦੇਖ ਸਕਦੇ ਹਾਂ ਕਿਸ ਅਲਰਟ ਇਲਾਕੇ ਵਿੱਚ ਅਲਰਟ ਹੈ ਜੀ, ਉਹ ਦੇਖਦੇ ਸਭ ਤੋਂ ਪਹਿਲਾਂ ਜੀ। ਦਿਨ ਦੇ ਸ਼ੁਰੂਆਤੀ ਘੰਟਿਆਂ ਦੇ ਵਿੱਚ ਅਗਰ ਗੱਲ ਕਰੀਏ ਤਾਂ ਗੁਰਦਾਸਪੁਰ ਤੋਂ ਹੇਠਾਂ ਅੰਮ੍ਰਿਤਸਰ ਦੇ ਇਲਾਕੇ ਤੋਂ ਵੱਧਦਾ ਹੋਇਆ ਸਿਸਟਮ ਇੱਕ ਬਠਿੰਡੇ ਤੱਕ ਪਹੁੰਚਦਾ ਹੋਇਆ ਦਿਖਾਈ ਦੇ ਰਿਹਾ, ਜਿਹਦੇ ਵਿੱਚ ਪੱਟੀ, ਫਾਜ਼ਿਲਕਾ, ਫਿਰੋਜ਼ਪੁਰ ਇਸ ਇਲਾਕੇ ਨੂੰ ਵੀ ਇਹ ਕਵਰ ਕਰੇਗਾ ਜੀ ਤੇ ਹੌਲੀ ਹੌਲੀ ਸਿਸਟਮ ਵੱਧਦਾ ਹੋਇਆ ਦਿਖਾਈ ਦੇ ਰਿਹਾ। ਸਵੇਰ ਦੇ ਸੱਤ ਵਜੇ ਦੇ ਨੇੜੇ ਤੇੜੇ ਸਿਸਟਮ ਸਿਸਟਮ ਦਾ ਅਲਰਟ ਜਾਰੀ ਹੋਇਆ ਹੈ ਜੀ, ਜਿਸ ਦੇ ਨਾਲ ਇਸ ਇਲਾਕੇ ਵਿੱਚ ਮੀਂਹਾਂ ਦੀ ਇੱਕ ਭਵਿੱਖਬਾਣੀ ਕੀਤੀ ਗਈ ਹੈ। ਫਿਲਹਾਲ ਅਗਰ ਗੱਲ ਕਰੀਏ ਪੰਜਾਬ ਦੇ ਵਿੱਚ ਮੌਸਮ ਵਿਭਾਗ ਵੱਲੋਂ ਜੋ ਵੀ ਅਲਰਟ ਜਾਰੀ ਹੋਏ ਨੇ, ਉਸ ਦੇ ਉਲਟ ਹੀ ਮੀਂਹ ਮੀਂਹਾਂ ਨੇ ਵਰਤਾਅ ਕੀਤਾ ਹੈ। ਕਿਤੇ ਵੱਡੇ ਅਲਰਟ ਜਾਰੀ ਹੁੰਦੇ ਸੀ ਤਾਂ ਮੀਂਹ ਲਗਭਗ ਨਾ ਮਾਤਰ ਦੇ ਬਰਾਬਰ ਹੀ ਪੰਜਾਬ ਦੇ ਵਿੱਚ ਫਿਲਹਾਲ ਪਏ ਨੇ। ਕਾਫੀ ਦਰਸ਼ਕ ਵੀਰ ਵੀ ਕਮੈਂਟ ਬਾਕਸ ਵਿੱਚ ਕਹਿੰਦੇ ਨੇ ਕਿ ਫੇਕ ਜਾਣਕਾਰੀ ਹੈ, ਪਰ ਅਗਰ ਤੁਹਾਨੂੰ ਦੱਸਾਂ ਤਾਂ ਅਸੀਂ ਟੈਕਨੋਲੋਜੀ ਦੇ ਪੱਖ ਤੋਂ ਫਿਲਹਾਲ ਕਾਫੀ ਪਿੱਛੇ ਬੈਠੇ ਹਾਂ ਜੀ। ਕਾਫੀ ਜਿਹੜੇ ਅਲਰਟ ਜਾਰੀ ਹੁੰਦੇ ਨੇ ਮੌਸਮ ਵਿਭਾਗ ਵੱਲੋਂ, ਉਹ ਉਸ ਸੈਟਲਾਈਟ ਤੋਂ ਸਿਸਟਮ ਤੋਂ ਜਾਰੀ ਹੁੰਦੇ ਨੇ ਜਿਹੜਾ ਕਿ ਬਹੁਤ ਪੁਰਾਣਾ ਹੋ ਚੁੱਕਿਆ, ਆਊਟਡੇਟਡ ਹੋ ਚੁੱਕਿਆ, ਜਿਹਦੇ ਵਿੱਚ ਬੱਦਲਾਂ ਨੂੰ ਹੀ ਮੀਂਹ ਦਾ ਰੂਪ ਵਿੱਚ ਮੰਨ ਲਿਆ ਜਾਂਦਾ ਹੈ। ਪਰ ਅਸੀਂ ਫਿਰ ਵੀ ਕਿਤੇ ਨਾ ਕਿਤੇ ਪ੍ਰੈਡਿਕਸ਼ਨ ਕਰਦੇ ਰਹਿੰਦੇ ਹਾਂ ਕਿ ਇਸ ਇਲਾਕੇ ਵਿੱਚ ਮੀਂਹ ਹੋਣ ਦੇ ਚਾਂਸ ਨੇ, ਤਾਂ ਬੱਦਲਵਾਈ ਉਸ ਇਲਾਕੇ ਵਿੱਚ ਜ਼ਰੂਰ ਬਣਦੀ ਹੈ ਪਰ ਮੀਂਹ ਨਹੀਂ ਹੁੰਦੇ। ਤਾਂ ਅੱਜ ਫਿਰ ਉਮੀਦ ਹੈ ਕਿ ਇਸ ਇਲਾਕੇ ਵਿੱਚ ਮੀਂਹ ਹੋਣ ਦੇ ਚਾਂਸ ਬਣਦੇ ਹੋਏ ਦਿਖਾਈ ਦੇ ਰਹੇ ਨੇ। ਤੇ ਹੁਣ ਗੱਲ ਕਰ ਲੈਂਦੇ ਆ ਜ਼ਿਲ੍ਹੇ ਵਾਈਜ਼ ਕਿਸ ਕਿਸ ਇਲਾਕੇ ਵਿੱਚ ਮੀਂਹ ਦੇਖਦੇ ਹੁੰਦੇ ਦਿਖਾਈ ਦੇ ਰਹੇ ਨੇ ਜੀ। ਪੰਜਾਬ ਦੇ ਮੈਪ ਦੇ ਉੱਪਰ ਦੇਖਣ ਦੀ ਕੋਸ਼ਿਸ਼ ਕਰਾਂਗਾ। ਸ਼ੁਰੂਆਤੀ ਘੰਟੇ ਦੇ ਵਿੱਚ ਅੰਮ੍ਰਿਤਸਰ ਤੋਂ ਲੈ ਕੇ ਤਰਨਤਾਰਨ, ਫਿਰੋਜ਼ਪੁਰ, ਮੋਗਾ, ਫਰੀਦਕੋਟ, ਮੁਕਤਸਰ, ਫਾਜ਼ਿਲਕਾ ਤੇ ਬਠਿੰਡੇ ਦਾ ਕੁਛ ਕੁ ਹਿੱਸਾ, ਇਸ ਇਲਾਕੇ ਦੇ ਵਿੱਚ ਮੀਂਹ ਦੇ ਚਾਂਸ ਸ਼ੁਰੂਆਤੀ ਘੰਟੇ ਦੇ ਵਿੱਚ ਬਣਦੇ ਹੋਏ ਦਿਖਾਈ ਦੇ ਰਹੇ ਨੇ। ਪਰ ਦੁਪਹਿਰ ਤੋਂ ਬਾਅਦ ਜਿਵੇਂ ਹੀ ਆਪਣਾ ਮੌਸਮ ਖੁੱਲ੍ਹੇਗਾ ਤਾਂ ਮੌਸਮ ਸਾਫ਼ ਹੁੰਦਾ ਦਿਖਾਈ ਦੇ ਰਿਹਾ ਤੇ ਮੁੜ ਬੱਦਲਵਾਈ ਪੰਜਾਬ ਦੇ ਉੱਪਰ ਛਾਈ ਰਹਿ ਸਕਦੀ ਹੈ ਤੇ ਮੁੜ ਤੋਂ ਇੱਕ ਦੁਪਹਿਰ ਤੋਂ ਬਾਅਦ ਅਲਰਟ ਜਾਰੀ ਹੁੰਦਾ ਦਿਖਾਈ ਦੇ ਰਿਹਾ, ਜਿਹਦੇ ਵਿੱਚ ਆਪਾਂ ਗੱਲ ਕਰੀਏ ਤਾਂ ਹੁਸ਼ਿਆਰਪੁਰ ਤੋਂ ਲੈ ਕੇ ਨਵਾਂ ਸ਼ਹਿਰ, ਰੂਪਨਗਰ, ਸ਼ਹੀਦ ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਸ਼ਹੀਦ ਭਗਤ ਸਿੰਘ ਨਗਰ ਤੇ ਨਾਲ ਦੀ ਨਾਲ ਫਤਿਹਗੜ੍ਹ, ਪਟਿਆਲਾ ਤੇ ਇਸ ਇਲਾਕੇ ਦੇ ਵਿੱਚ ਮੀਂਹ ਦੇ ਚਾਂਸ ਦੁਬਾਰਾ ਤੋਂ ਬਣਦੇ ਹੋਏ ਦਿਖਾਈ ਦੇ ਰਹੇ ਨੇ। ਲੁਧਿਆਣੇ ਦਾ ਬਹੁਤਾ ਹਿੱਸਾ, ਜਲੰਧਰ ਦਾ ਕੁਛ ਹਿੱਸਾ, ਕੁਛ ਹਿੱਸਾ ਕਪੂਰਥਲੇ ਦਾ, ਇਹਨਾਂ ਇਲਾਕਿਆਂ ਦੇ ਵਿੱਚ ਮੀਂਹ ਦੇ ਚਾਂਸ ਦੁਬਾਰਾ ਤੋਂ ਤਿੰਨ ਵਜੇ ਦੇ ਨੇੜੇ ਤੇੜੇ ਬਣਦੇ ਦਿਖਾਈ ਦੇ ਰਹੇ ਨੇ। ਬਾਕੀ ਕੋਈ ਵੱਡਾ ਅਲਰਟ ਜੋ ਵੀ ਜਾਰੀ ਹੋਵੇਗਾ, ਉਹ ਅਸੀਂ ਇਸ ਚੈਨਲ ਤੇ ਲੈ ਕੇ ਹਾਜ਼ਰ ਹੋਵਾਂਗੇ। ਅਗਰ ਵੀਡੀਓ ਚੰਗੀ ਲੱਗੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ। ਕਮੈਂਟ ਬਾਕਸ ਵਿੱਚ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਕੇ ਮੌਸਮ ਦੇ ਤਾਜ਼ਾ ਹਾਲਾਤ ਲਿਖ ਦਿਓ ਤਾਂ ਕਿ ਬਾਕੀ ਦਰਸ਼ਕ ਵੀਰਾਂ ਨੂੰ ਵੀ ਤੁਹਾਡੇ ਇਲਾਕੇ ਦੇ ਹਾਲਾਤਾਂ ਦਾ ਪਤਾ ਲੱਗ ਸਕੇ ਜੀ। ਤੇ ਬਾਕੀ ਬਣੇ ਰਹੋ ਚੈਨਲ ਵੈਦਰ ਅਪਡੇਟਸ ਟੁਡੇ ਦੇ ਨਾਲ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।